ਇਧਰਲੇ ਪਾਸੇ ਜੀ ਚਾਰ ਵੱਜ ਗਏ ਤੇ ਜਵਾਕਾਂ ਨੂੰ ਛੁੱਟੀ ਹੋ ਗਈ। ਹੈਲੋ ਹੈਲੋ ਹੈਲੋ, ਹਾਂਜੀ, ਇਧਰ ਆਓ, ਇਧਰ ਆਓ। Come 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 come, आओ तो सही, आओ आओ। नाम क्या है इधर? Hello hello, What's your name?
Hello. Afia.
Afia.
Blessy. Abita. Godwi.
Diona. हाँ, छुट्टी होगी स्कूल से? हिंदी आता है? हिंदी? या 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 घर जा रहे हैं अभी, घर जा रहे हैं, घर जा रहे हैं। English?
Yeah.
Coming to home?
Malayalam. English.
Coming to home?
Yeah. Yeah. Yeah.
Okay, Nanni, bye bye.
ਦਸ ਨਵੰਬਰ ਦਿਨ ਹੈਗਾ ਜੀ ਅੱਜ ਸੋਮਵਾਰ ਤੇ ਸਾਲ ਦੋ ਹਜ਼ਾਰ ਪੱਚੀ। ਤੇ ਆਹ ਵਾਲੀ ਉਹ ਫੈਕਟਰੀ ਜੀ ਸੀਗੀ ਜਿਹਦੇ ਵਿੱਚ ਆਪਾਂ ਰਾਤ ਆਪਣਾ ਖਾਣਾ ਦਾਣਾ ਬਣਾਇਆ ਸੀਗਾ ਤੇ ਫੋਨ ਫਾਨ ਜਿਹੜੇ ਚਾਰਜ ਕਰਨੇ ਸੀ ਆਪਾਂ ਸਵੇਰੇ ਉੱਠ ਕੇ ਲਾਤੇ ਸੀਗੇ ਤੇ ਬਾਕੀ ਰਾਤ ਆਪਾਂ ਪਾਵਰ ਬੈਂਕ ਵੀ ਚਾਰਜ ਤੇ ਲਾਤੇ ਸੀਗੇ। ਦੋ ਤਿੰਨ ਅੰਦਰ ਬਾਈ ਹੈਗੇ ਆ। ਤੇ ਇਸ ਤੋਂ ਪਰਲੀ ਸਾਈਡ ਹੀ ਪਈ ਇੱਕ ਹੋਰ ਦੁਕਾਨ ਸੀਗੀ, ਪਤਾ ਨਹੀਂ ਕਾਹਦੀ ਦੁਕਾਨ ਸੀਗੀ, ਉਹਦੇ ਬਾਹਰ ਆਪਾਂ ਪਏ ਸੀਗੇ। ਤੇ ਬਾਈ ਰਾਤ ਆਇਆ ਤਾਂ ਸੀਗਾ, ਕਹਿੰਦੇ ਕਿਵੇਂ ਪਏ ਹੋ ਕਹਿੰਦਾ। ਬਾਅਦ ਜਦੋਂ ਉਹਨਾਂ ਨੇ ਪਲੇਟ ਵੱਲ ਨਜ਼ਰ ਮਾਰੀ ਤਾਂ ਫਿਰ ਬਾਈ ਆਏ, ਬਾਈਆਂ ਨੇ ਠਾਇਆ ਹੀ ਨਹੀਂ ਆਪਾਂ ਨੂੰ, ਕਹਿੰਦੇ ਕੋਈ ਗੱਲ ਨਹੀਂ ਪੈ ਜਾਓ ਪੈ ਜਾਓ ਕਹਿੰਦੇ। ਫਿਰ ਆਪਾਂ ਨੂੰ ਉਹ ਟਾਈਮ ਦੱਸ ਗਏ ਸੀਗੇ ਭਾਈ ਅਸੀਂ ਸਵੇਰੇ ਇੰਨੇ ਵਜੇ ਜਿਹੜੀ ਆਪਦੀ ਦੁਕਾਨ ਖੋਲ੍ਹਦੇ ਹਾਂ ਤੇ ਉਹੋ ਜਿਹੇ ਹਿਸਾਬ ਨਾਲ ਪਿਓ। ਤੇ ਆਪਾਂ ਉਹ ਹਿਸਾਬ ਨਾਲ ਉੱਠ ਪਏ ਹਾਂ ਜੀ। ਆਹ ਵਾਲੀ ਸਾਹਮਣੇ ਦੁਕਾਨ ਸੀਗੀ, ਵਧੀਆ ਸਾਫ ਸੁਥਰਾ ਜਿਹੜਾ ਥਾਂ ਸੀਗਾ ਇੱਥੋਂ ਦਾ। ਤੇ ਸਾਈਕਲ ਸੂਕਲ ਆਪਾਂ ਤਿਆਰ ਕਰਕੇ ਖੜਾ ਲਿਆ। ਜਿਹੜਾ ਰਾਤ ਵਾਲੇ ਜਿਹੜੇ ਚਾਵਲ ਜੇ ਬਚੇ ਸੀ ਉਹ ਵੀ ਆਪਾਂ ਖਾ ਲਏ ਆ ਜੀ।
ਇਹਦੇ ਨਾਲ ਹੀ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਲੈ ਕੇ ਵਾਹਿਗੁਰੂ ਜੀ ਦਾ ਨਾਮ ਅੱਜ ਦਾ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ ਤੇ ਅੱਜ ਦੀ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ। ਤੇ ਅੱਗੇ ਜਿਹੜਾ ਆਪਣਾ ਸ਼ਹਿਰ ਸੀਗਾ, ਜਿਹੜੇ ਸ਼ਹਿਰ ਆਪਾਂ ਰਾਤ ਜਾਈ ਜਾਂਦੇ ਸੀ ਪਰ ਆਪਾਂ ਰੁਕ ਗਏ ਸੀਗੇ ਪਿੱਛੇ, ਉਹਦਾ ਨਾਮ ਹੈਗਾ ਜੀ ਅਲਬੂਜਾ। ਅਲਬੂਜਾ ਉਸ ਸ਼ਹਿਰ ਦਾ ਨਾਮ ਹੈਗਾ। ਤੇ ਕਹਿੰਦੇ ਹੈਗੀਆਂ ਦੋ ਤਿੰਨ ਚੀਜ਼ਾਂ ਉਹਦੇ ਵਿੱਚ ਦੇਖਣ ਵਾਲੀਆਂ, ਤੇ ਉਹ ਵੀ ਆਪਾਂ ਦੇਖਾਂਗੇ ਜ਼ਰੂਰ ਜਾ ਕੇ ਤੇ ਤੁਹਾਨੂੰ ਵੀ ਆਪਾਂ ਜ਼ਰੂਰ ਦਿਖਾਵਾਂਗੇ। ਤੇ ਅੱਜ ਦਾ ਜਿਹੜਾ ਆਪਣਾ ਸਫ਼ਰ ਹੋਊਗਾ ਉਹ ਹੋਊਗਾ ਜੀ ਅਠੱਤਰ ਜਾਂ ਪਝੱਤਰ ਕਿਲੋਮੀਟਰ ਦਾ। ਤੇ ਅੱਜ ਆਪਾਂ ਜਾਣਾ ਗਾ ਕੋਚੀ, ਤੇ ਕੋਚੀ ਪਹੁੰਚਾਂਗੇ ਅੱਜ ਆਪਾਂ। ਤੇ ਤੁਸੀਂ ਬਣੇ ਰਹੋ ਸਫ਼ਰ ਦੇ ਨਾਲ, ਜਿਹੜਾ ਵੀ ਕੁਛ ਰਾਹ ਦੇ ਵਿੱਚ ਆਇਆ, ਤੰਗੀ ਆਈ ਚੰਗੀ ਆਈ, ਉਹ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਰਵਾਂਗੇ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀ ਅੱਗੇ ਵਾਲੀ ਵੀਡੀਓ ਲੰਘ ਨਾ ਜਾਵੇ। ਤੇ ਸਾਈਕਲ ਤਿਆਰ ਆਪਣੇ, ਚੱਲਣ ਦੀ ਤਿਆਰੀ ਚ ਆ ਬਸ ਹੁਣ। ਤੇ ਜਿਹੜੇ ਟਾਈਮ ਆਪਾਂ ਨੇ ਬਾਈਆਂ ਨੂੰ ਕਿਹਾ ਸੀਗਾ ਵੀ ਭਾਈ ਇੰਨੇ ਕੁ ਵਜੇ ਉੱਠ ਪਿਓ, ਤੇ ਜਮਾਂ ਓਨਾ ਹੀ ਸਮਾਂ ਹੋ ਗਿਆ, ਨੌ ਵੱਜ ਗਿਆ ਤੇ ਬਾਈ ਹਜੇ ਤੱਕ ਆਏ ਨਹੀਂ ਤੇ ਆਪਾਂ ਤਿਆਰ ਬਰ ਤਿਆਰ ਖੜੇ ਹਾਂ। ਚਲੋ ਜੀ।
ਹਾਂਜੀ, ਆ ਜਾਓ।
ਲੱਗਦਾ ਆ ਗਿਆ ਜੀ ਉਹ ਵੀ ਬਾਈ। ਇਹ ਵਾਲੀ ਜਗ੍ਹਾ ਜੀ ਦੇਖਣ ਵਾਸਤੇ ਅਲਬੋਜਾ ਸ਼ਹਿਰ ਦੇ ਵਿੱਚ, ਤੇ ਜਿਹਦਾ ਨਾਮ ਹੈਗਾ ਇੱਥੇ ਬੈਕਵਾਟਰ। ਇਦਾਂ ਦੀਆਂ ਕਿਸ਼ਤੀਆਂ ਹੁੰਦੀਆਂ ਨੇ ਇੱਥੇ। ਇਹਦੇ ਵਿੱਚ ਕਮਰੇ ਕੁਮਰੇ ਵਾਲਾ ਸਹੂਲਤ ਸਾਰੀ ਹੈਗੀ ਆ, ਵੀ ਜਿਵੇਂ ਆਪਾਂ ਰਾਤ ਵੀ ਰੁਕ ਸਕਦੇ ਹਾਂ ਇਹਦੇ ਵਿੱਚ, ਤੇ ਜੇ ਘੰਟਾ ਦੋ ਘੰਟੇ ਘੁੰਮਣਾ ਤੇ ਦੋ ਘੰਟੇ ਆਪਾਂ ਘੁੰਮ ਵੀ ਸਕਦੇ ਹਾਂ, ਇਹਦੇ ਉੱਤੇ ਗੇੜਾ ਗੂੜਾ ਦੇ ਸਕਦੇ ਹਾਂ। ਤੇ ਜਿਹੜਾ ਇਹ ਕਿਰਾਇਆ ਮੰਗ ਰਹੇ ਨੇ, ਕਿਰਾਇਆ ਇਹ ਮੰਗ ਰਹੇ ਨੇ ਜੀ ਵੀ ਘੰਟੇ ਦਾ ਕਹਿ ਰਹੇ ਸੀ ਦੋ ਦੋ ਹਜ਼ਾਰ ਰੁਪਈਆ, ਤੇ ਦੋ ਘੰਟੇ ਦਾ ਤਿੰਨ ਹਜ਼ਾਰ ਰੁਪਈਆ, ਤੇ ਆਪਣੇ ਬਜਟ ਤੋਂ ਬਾਹਰ ਆ ਗੱਲ। ਇੱਕ ਬਾਈ ਨਾਲ ਹੋਰ ਗੱਲ ਹੋਈ ਸੀਗੀ, ਉਹ ਬਾਈ ਆਪਾਂ ਨੂੰ ਰਾਹ 'ਚ ਮਿਲੇ ਸੀਗੇ, ਕਹਿੰਦੇ ਭਾਈ ਵੀ ਤੁਸੀਂ ਸਾਈਕਲਾਂ 'ਤੇ ਆਏ ਹੋ ਤੇ ਦੇਖ ਲੈਂਦੇ ਆਪਾਂ ਉੱਤਾ ਥੱਲਾ ਕਰਕੇ। ਤੇ ਉਹਨਾਂ ਨੂੰ ਫੋਨ ਲਾਇਆ ਬਾਈ ਨੂੰ, ਬਾਈ ਕਹਿੰਦਾ ਲੋਕੇਸ਼ਨ ਭੇਜ ਦਿੰਦਾ ਤੁਹਾਨੂੰ, ਕਹਿੰਦਾ ਉੱਥੇ ਆ ਜਾਓ ਤੇ ਉੱਥੇ ਆਪਣੀ ਕਸ਼ਤੀ ਖੜੀ ਹੋਈ ਹੈ ਤੇ ਉੱਥੋਂ ਤੁਹਾਨੂੰ ਚੜ੍ਹਾ ਲੈਂਦੇ ਹਾਂ ਕਹਿੰਦਾ। ਤੇ ਦੇਖ ਲੈਂਦੇ ਹਾਂ ਬਾਈ ਜੇ ਆਪਣੀ ਫੱਬਤ ਜੀ ਰਲਦੀ ਹੋਈ ਤੇ ਚੜ੍ਹ ਜਾਂਗੇ ਜ਼ਰੂਰ, ਝੂਟਾ ਲੈ ਕੇ ਆਵਾਂਗੇ ਤੇ ਤੁਹਾਨੂੰ ਵੀ ਦਿਖਾ ਦਾਂਗੇ ਵੀ ਕਿੱਦਾਂ ਦੀ ਗੱਲਬਾਤ ਆ, ਹਨਾ। ਤੇ ਇਹਦੇ ਵਿੱਚ ਰੋਟੀ ਪਾਣੀ ਦਾ ਵੀ ਸਿਸਟਮ ਹੁੰਦਾ ਗਾ, ਲੰਚ ਤੇ ਡਿਨਰ ਜਿਹੜਾ ਇਹਦੇ ਵਿੱਚ ਕਰ ਦਿੰਦੇ ਆ। ਜੇ ਆਪਾਂ ਦੋ ਘੰਟੇ ਵੀ ਘੁੰਮਣਾ ਤੇ ਦੋ ਘੰਟੇ ਦੇ ਵਿੱਚ ਵੀ ਉਹ ਲੰਚ ਤੇ ਡਿਨਰ ਦੋਨੋਂ ਇਕੱਠੇ ਕਰ ਦੇਣਗੇ ਵੀ ਭਾਈ ਇੰਨੇ ਕੁ ਟਾਈਮ ਬਾਅਦ ਆਹ ਖਾ ਲਿਓ, ਇੰਨੇ ਕੁ ਟਾਈਮ ਬਾਅਦ ਆਹ ਖਾ ਲਿਓ, ਉਹ ਵਿੱਚ ਹੀ ਦੇ ਦਿੰਦੇ ਆ। ਤੇ ਇਹ ਲੋਕੇਸ਼ਨ ਦੀ ਜਿਹੜੀ ਦੂਰੀ ਪੈਂਦੀ ਹੈ ਜੀ ਉਸ ਮੇਨ ਰੋਡ ਤੋਂ, ਐਨ ਐਚ ਛਿਆਹਠ ਰੋਡ ਤੋਂ ਡੇਢ ਕੁ ਕਿਲੋਮੀਟਰ ਦੀ ਦੂਰੀ 'ਤੇ ਪੈਂਦਾ ਜੀ ਇਹ ਬੈਕ ਵਾਟਰ। ਤੇ ਬੈਕ ਵਾਟਰ ਦਾ ਮਤਲਬ ਹੁੰਦਾ ਵੀ ਖੜਾ ਹੋਇਆ ਪਾਣੀ। ਇਹ ਪਾਣੀ ਖੜਾ ਹੁੰਦਾ ਗਾ, ਮਾੜੀ ਮੋਟੀ ਜਿਹੜੀ ਹਿੱਲ ਜੁਲ ਹੁੰਦੀ ਹੈ ਇਸ ਪਾਣੀ ਦੇ ਵਿੱਚ। ਇੱਦਾਂ ਦੀਆਂ ਕਸ਼ਤੀਆਂ ਹੁੰਦੀਆਂ ਨੇ ਜੀ ਵੱਡੀਆਂ। ਤੇ ਪੈਸੇ ਜ਼ਿਆਦਾ ਮੰਗਣ ਕਰਕੇ ਜੀ ਆਪਾਂ ਇਹਨਾਂ ਕੋਲੇ ਨਹੀਂ ਰੁਕੇ। ਤੇ ਬਾਈ ਤਾਂ ਕਹਿੰਦੇ ਤੁਹਾਨੂੰ ਘੁਮਾ ਦਿੰਦੇ ਆ ਵੀ ਦੋ ਘੰਟੇ ਦਾ ਤੁਸੀਂ ਤਿੰਨ ਹਜ਼ਾਰ ਰੁਪਏ ਦੇ ਦਿਓ ਤਿੰਨ ਬੰਦੇ, ਪਰ ਐਡਾ ਆਪਣੇ ਲੋਟ ਨਹੀਂ ਆਉਂਦਾ ਗੱਲ, ਕਿਉਂਕਿ ਆਪਾਂ ਅੱਗੇ ਵੀ ਜਿਹੜਾ ਸਫ਼ਰ ਕਰਨਾ ਗਾ ਤੇ ਫਿਰ ਪੈਸਿਆਂ ਦੇ ਬਿਨਾਂ ਤੇ ਫਿਰ ਸਫ਼ਰ ਹੁੰਦਾ ਨਹੀਂ ਗਾ। ਤੇ ਦੇਖਦੇ ਹਾਂ ਭਾਈ ਉਸ ਬਾਈ ਨਾਲ ਗੱਲ ਕੀਤੀ ਆ ਵੀ ਉਹ ਬਾਈ ਕਿੰਨੇ ਕੁ ਕਹਿੰਦਾ ਆਪਾਂ ਨੂੰ, ਵੈਸੇ ਤਾਂ ਸੱਤ ਕੁ ਸੌ ਰੁਪਈਆ ਕਿਹਾ ਗਾ। ਤੇ ਦੇਖ ਲੈਂਦੇ ਹਾਂ ਜੇ ਠੀਕ ਲੱਗਦਾ ਹੋਇਆ ਤਾਂ ਚੱਲ ਵੜਾਂਗੇ, ਤੇ ਨਹੀਂ ਤਾਂ ਫਿਰ ਭਾਈ ਆਪਾਂ ਅੱਗੇ ਦਾ ਜਿਹੜਾ ਸਫ਼ਰ ਸ਼ੁਰੂ ਕਰਾਂਗੇ। ਤੇ ਇੱਦਾਂ ਦੀ ਗੱਲਬਾਤ ਤੁਹਾਨੂੰ ਦਿਖਾ ਦਿੱਤੀ ਆ ਵੀ ਇਹ ਵਧੀਆ ਚੀਜ਼ ਹੈ, ਦੇਖਣ ਵਾਲੀ ਚੀਜ਼ ਹੈ ਇੱਕ। ਇਹ ਆਸੇ-ਪਾਸੇ ਦਸ ਪੰਦਰਾਂ ਕਿਲੋਮੀਟਰ ਦਾ ਗੇੜਾ ਦਵਾ ਲਿਆਉਂਦੇ ਆ ਤੇ ਵਧੀਆ ਜਿਹੜਾ ਅੰਦਰ ਕਮਰੇ ਨਾਲ ਕਮਰਾ ਬਣਿਆ ਹੁੰਦਾ ਗਾ, ਤੇ ਉਸ ਤਰ੍ਹਾਂ ਤੁਸੀਂ ਬੈਠ ਕੇ ਵਧੀਆ ਇੰਜੋਇਮੈਂਟ ਕਰ ਸਕਦੇ ਹੋ, ਆਰਾਮ ਕਰ ਸਕਦੇ ਹੋ ਕਮਰੇ ਦੇ ਵਿੱਚ, ਤੇ ਆਸਾ-ਪਾਸਾ ਵਧੀਆ ਦੇਖ ਸਕਦੇ ਹੋ। ਬਣੀ ਨਹੀਂ ਬਈ ਗੱਲਬਾਤ ਜੀ। ਤੇ ਅਸੀਂ ਤਾਂ ਕਿਹਾ ਵੀ ਸੀਗਾ ਵੀ ਭਾਈ ਥੋੜ੍ਹਾ ਮੋਟਾ ਘਟਾ ਲਓ, ਹੈ ਨਾ, ਤੇ ਘਟਾ ਕੇ ਚੱਲ ਮਾੜਾ ਮੋਟਾ ਉੱਤਾ ਥੱਲਾ ਹੋ ਜਾਂਦਾ ਤਾਂ ਫਿਰ ਆਪਾਂ ਚੱਲ ਵੀ ਵੜਦੇ ਜੀ, ਦਿਖਾ ਵੀ ਦਿੰਦੇ ਕੁਛ। ਤੇ ਬਾਕੀ ਘਟਾਈ ਨਹੀਂ ਗੱਲਬਾਤ ਇਹਨਾਂ ਨੇ। ਤੇ ਆਪਾਂ ਨੂੰ ਵੈਸੇ ਇੰਨਾ ਠੀਕ ਜਿਹਾ ਵੀ ਨਹੀਂ ਲੱਗਿਆ ਵੀ ਭਾਈ ਐਵੇਂ ਦੋ ਘੰਟੇ ਲਈ ਫਿਰ ਕਾਹਨੂੰ ਤਿੰਨ ਹਜ਼ਾਰ ਰੁਪਇਆ ਖਰਾਬ ਕਰਨਾ, ਇਹਦੇ ਨਾਲੋਂ ਤਾਂ ਚੰਗਾ ਆਪਾਂ ਕੁਛ ਖਾ ਪੀ ਲਵਾਂਗੇ ਤੇ ਆਪਣੀ ਸਿਹਤ ਨੂੰ ਵੀ ਵਧੀਆ ਲੱਗੂਗਾ ਤੇ ਬਾਕੀ ਸਾਈਕਲ ਵੀ ਆਪਣਾ ਵਧੀਆ ਚੱਲੂਗਾ। ਬਾਕੀ ਆਪਾਂ ਜੇ ਇਹਨਾਂ ਦੇ ਕਿਸ਼ਤੀਆਂ ਦੀ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੀ ਆਪਾਂ ਕਿਸ਼ਤੀ ਛੱਡੋ, ਵੱਡੇ ਵੱਡੇ ਜਹਾਜ਼ਾਂ ਦੇ ਝੂਟੇ ਲੈ ਕੇ ਆਏ ਆ ਉਹਨਾਂ ਦੇ ਅੰਡਾਮਾਨ ਗਏ ਸੀ ਜਦੋਂ ਸਮੁੰਦਰੀ ਜਹਾਜ਼ਾਂ 'ਤੇ। ਤੇ ਹੁਣ ਬਾਹਲਾ ਨਾ ਸੋਚੀਏ ਤੇ ਆਪਾਂ ਆਪਣੇ ਸਫ਼ਰ ਵੱਲ ਵਧੀਏ, ਜਿਹੜਾ ਆਪਾਂ ਸਫ਼ਰ ਕੱਢਣਾ ਗਾ। ਅੱਜ ਮੌਸਮ ਠੰਡਾ ਹੈਗਾ ਵੈਸੇ ਤੇ ਸਫ਼ਰ ਵਧੀਆ ਆਪਣਾ ਨਿਕਲ ਜੂਗਾ। ਬਾਬਾ ਬਾਬਾ ਭਲੀ ਕਰੇ, ਇੱਦਾਂ ਹੀ ਮੌਸਮ ਰਵੇ। ਵੱਧ ਪਏ ਸੀ ਆਪਾਂ ਆਪਣੇ ਸਫ਼ਰਾਂ ਵੱਲ ਤੇ ਰਾਹ 'ਚ ਇੱਕ ਬਾਈ ਆਪਾਂ ਨੂੰ ਬਾਈ ਟੱਕਰਿਆ ਸੀਗਾ, ਕਹਿੰਦੇ ਅੱਜ ਤੁਹਾਨੂੰ ਆਪਾਂ ਛੋਟੀ ਬੋਟ ਦੇ ਵਿੱਚ ਘੁਮਾ ਦਿੰਦੇ ਹਾਂ ਤੇ ਬੋਟ ਆਪਣਾ ਛੋਟੀ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਉਹ ਕਹਿੰਦੇ ਭਾਈ ਦੋ ਘੰਟੇ ਦਾ ਅੱਠ ਸੌ ਰੁਪਏ ਦੇ ਵਿੱਚ ਉੱਕਾ ਬੋਕਾ ਕੰਮ ਨਿਬੜ ਗਿਆ। ਕਹਿੰਦਾ ਉਹਦੇ ਵਿੱਚ ਕਮਰੇ ਨਹੀਂ ਹੁੰਦੇ, ਓਪਨ ਜੀ ਹੈਗੀ ਆ ਤੇ ਉਹਦੇ ਵਿੱਚ ਚੱਲਾਂਗੇ ਆਪਾਂ।
ਤੇ ਇੱਧਰਲੇ ਪਾਸੇ ਬਾਈ ਦੇ ਭਰਾ ਦਾ ਘਰ ਸੀਗਾ ਤੇ ਇੱਧਰਲੇ ਪਾਸੇ ਆਪਾਂ ਸਾਈਕਲ ਲਾਤੇ ਆ ਤੇ ਕਹਿੰਦੇ ਕੋਈ ਛੇੜੂਗਾ ਨਹੀਂ। ਉਧਰਲੇ ਪਾਸੇ ਉਹ ਬੋਟ ਖੜੀ ਹੋਈ ਆ ਤੇ ਚੱਲਦੇ ਆ ਆਪਾਂ, ਦਿਖਾਉਣੇ ਤੁਹਾਨੂੰ ਕਿੱਦਾਂ ਦੀ ਬੋਟ ਆ ਜੀ। ਇਹ ਵਾਲੀ ਬੋਟ ਆ ਜੀ ਆਪਣੀ, ਤੇ ਇਹਦੇ ਵਿੱਚ ਪਿੱਛੇ ਤਿੰਨ ਤਿੰਨ ਕੁਰਸੀਆਂ ਲੱਗੀਆਂ ਹੋਈਆਂ ਦੋਨੋਂ ਸਾਈਡ ਤੇ ਜੀ। ਆਹ ਵਾਲੀ ਹੈ ਜੀ, ਤਿੰਨ ਕੁਰਸੀਆਂ ਇੱਧਰ, ਤਿੰਨ ਕੁਰਸੀਆਂ ਇੱਧਰ, ਤੇ ਉਹ ਪਿੱਛੇ ਡਰਾਈਵਰ ਬਾਈ ਦੀ ਸੀਟ ਆ। ਇੱਧਰ ਇੱਕ ਬੈੱਡ ਲੱਗਿਆ ਹੋਇਆ, ਕਹਿੰਦੇ ਤੁਸੀਂ ਲੇਟ ਵੀ ਸਕਦੇ ਹੋ, ਆਰਾਮ ਰੂਮ ਕਰ ਲਿਓ ਕਹਿੰਦੇ। ਤੇ ਉਹ ਸਾਹਮਣੇ ਵੀ ਇੱਕ ਗੱਦਾ ਜਿਹਾ ਲੱਗਿਆ ਹੋਇਆ ਹੈਗਾ, ਕਹਿੰਦੇ ਭਾਈ ਇੱਥੇ ਇੱਥੇ ਵੀ ਤੁਸੀਂ ਬਹਿ ਕੇ ਸਾਹਮਣੇ ਵੀਡੀਓ ਵੀਡੀਓ ਬਣਾ ਲਿਓ। ਤੇ ਜੇ ਇੰਜੋਇਮੈਂਟ ਕਰਨ ਲਈ ਜੀ। ਓਕੇ ਸਰ, ਨੰਨੀ ਨੰਨੀ। ਤੇ ਆਹ ਡਿੱਕ ਜਿਹਾ ਵੀ ਰੱਖਿਆ ਹੋਇਆ ਬਾਈ ਨੇ, ਕਹਿੰਦਾ ਤੁਸੀਂ ਜਦੋਂ ਵੀਡੀਓ ਬਣਾ ਲਈ ਆਪਾਂ ਨੂੰ ਦੱਸ ਦਿਓ ਤੇ ਆਪਾਂ ਤੁਹਾਡੇ ਵਾਸਤੇ ਡਿੱਕ ਲਾ ਦਾਂਗੇ। ਡਿੱਕ ਲਾ ਦਿਓ ਜੀ, ਠੀਕ ਹੈ ਜੀ। ਤੇ ਆਪਾਂ ਫਿਰ ਭਾਈ ਹੁਣੇ ਰਾਤ ਘੱਟ ਸੁੱਤੇ ਸੀਗੇ, ਆਪਾਂ ਪੈਣ ਲੱਗੇ ਆ ਭਾਈ।
ਘੰਟੇ ਮੈਂ ਤਾਂ ਨੀਂਦ ਲੈਣਾ।
ਆਹ ਠੀਕ ਆ ਕੰਮ ਜੀ। ਅੱਠ ਸੌ ਰੁਪਏ ਦਿੱਤਾ ਆਪਾਂ ਦੋ ਘੰਟੇ ਵਾਸਤੇ, ਤੇ ਨਾਲੇ ਤਾਂ ਨੀਂਦ ਕੱਢ ਲਾਂਗੇ ਦੋ ਘੰਟੇ। ਮੇਰੀ ਗੱਲ ਸੁਣੋ, ਘੰਟਾ ਤੁਸੀਂ ਵੀਡੀਓ ਬਣਾ ਲਿਓ, ਘੰਟਾ ਮੈਨੂੰ ਪੈਣ ਦਿਓ ਤੇ ਘੰਟਾ ਬਾਅਦ ਚ ਮੈਨੂੰ ਉਠਾ ਦਿਓ, ਮੁੜ ਕੇ ਤੁਸੀਂ ਪੈ ਜਾਓ, ਠੀਕ ਹੈ? ਨਾਲੇ ਨੀਂਦ ਪੂਰੀ ਹੋ ਜੂਗੀ, ਨਾਲੇ ਆਪਣਾ ਵਧੀਆ ਇੰਜੋਇਮੈਂਟ ਹੋ ਜੂਗਾ। ਚਲੋ ਜੀ, ਮਿਲਦੇ ਆ ਜੀ ਫਿਰ ਗਾਹਾਂ ਜਾ ਕੇ। ਅੱਧੇ ਰਾਹ ਚ ਲੈ ਆਇਆ ਬਾਈ ਆਪਾਂ ਨੂੰ ਬਾਈ। ਤੇ ਆਸੇ-ਪਾਸੇ ਜਿਹੜੀਆਂ ਦੇਖਣ ਨੂੰ ਆ ਕਸ਼ਤੀਆਂ ਜੀਆਂ ਵੱਡੀਆਂ, ਜਿਹੜੀਆਂ ਆਪਾਂ ਪਹਿਲਾਂ ਪੁੱਛੇ ਸੀਗੇ, ਜਿਹੜਾ ਦੋ ਤਿੰਨ ਹਜ਼ਾਰ ਰੇਟ ਸੀਗਾ, ਤੇ ਇਹ ਆਪਣੇ ਹਿਸਾਬ 'ਚ ਨਹੀਂ ਆਇਆ ਕੰਮਕਾਰ, ਤੇ ਆਪਾਂ ਫਿਰ ਇਸੇ ਕਰਕੇ ਆ ਛੋਟੀ ਕਿਸ਼ਤੀ ਕਰਾ ਲਈ ਸੀਗੀ ਜੀ। ਤੇ ਛੋਟੀ ਕਿਸ਼ਤੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜੀ, ਆਹ ਵਾਲੀ। ਤੇ ਆਸੇ-ਪਾਸੇ ਬਈ ਇਹ ਸਾਰੇ ਪਾਸੇ ਕਿਸ਼ਤੀਆਂ ਹੀ ਖੜੀਆਂ ਹੋਈਆਂ ਨੇ, ਤੇ ਜਿਹੜੇ ਆਪਾਂ ਅੱਗੇ ਜਾਵਾਂਗੇ, ਅੱਗੇ ਆਸੇ-ਪਾਸੇ ਘਰ ਵੀ ਆਉਣਗੇ ਤੇ ਆਸੇ-ਪਾਸੇ ਆ ਨਾਰੀਅਲਾਂ ਦੇ ਦਰਖਤ ਵੀ ਬਹੁਤ ਆਉਣਗੇ ਤੇ ਦੇਖਣ ਵਾਲਾ ਵਧੀਆ ਨਜ਼ਾਰਾ ਹੋਊਗਾ। ਤੇ ਗੱਲ ਕਰੀਏ ਆਪਾਂ ਕੇਰਲਾ ਸਟੇਟ ਦੀ, ਤੇ ਕੇਰਲਾ ਸਟੇਟ ਦੀ ਸਭ ਤੋਂ ਮਸ਼ਹੂਰ ਥਾਂ ਗੀ ਅਲਬੂਜਾ ਸ਼ਹਿਰ, ਤੇ ਜਿਹੜਾ ਇਸ ਕਸ਼ਤੀਆਂ ਦਾ ਗੜ੍ਹ ਹੈਗਾ ਜੀ। ਤੇ ਬਹੁਤ ਵੱਡੀ ਲੇਕ ਆ ਜਿਹੜੀ ਜਿਹੜੀ ਲੇਕ ਦੇ ਵਿੱਚ ਆਪਾਂ ਹੈਗੇ ਆ। ਤੇ ਆਪਣਾ ਜਿਹੜਾ ਪੂਰਾ ਇਹਦਾ ਗੋਲ ਘੇਰਾ ਹੋਊਗਾ, ਉਹ ਹੋਊਗਾ ਦਸ ਕਿਲੋਮੀਟਰ ਦਾ, ਤੇ ਦਸ ਕਿਲੋਮੀਟਰ ਆਪਾਂ ਨੂੰ ਪੂਰਾ ਘੁਮਾ ਫਿਰਾ ਕੇ ਲਿਆਊਗਾ ਬਾਈ। ਤੇ ਆਸੇ-ਪਾਸੇ ਜਿਹੜੇ ਆ ਘਰ ਵੀ ਆਉਣਗੇ ਅੱਗੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਜੀ ਆਪਾਂ। ਆਹ ਆਸੇ-ਪਾਸੇ ਘਰ ਆਉਂਦੇ ਆ ਜੀ, ਤੇ ਆਹ ਦੁਕਾਨਾਂ ਜੀਆਂ ਬਣੀਆਂ ਹੋਈਆਂ ਜਿੱਥੋਂ ਠੰਡਾ ਤੱਤਾ ਮਿਲ ਜਾਂਦਾ ਹੈਗਾ। ਤੇ ਉਹ ਸਾਹਮਣੇ ਅੰਗਰੇਜ਼ੀਆਂ ਹੋਣੀਆਂ ਵੀ ਆਈਆਂ ਹੋਈਆਂ ਨੇ।
ਤੇ ਆਸੇ-ਪਾਸੇ ਦਾ ਇਹ ਮਾਹੌਲ ਆ ਜੀ, ਆਸੇ-ਪਾਸੇ ਘਰ ਉਹ ਜਿਹੜੇ ਸਾਹਮਣੇ ਤੁਸੀਂ ਦੇਖ ਰਹੇ ਹੋ ਬਣੇ ਹੋਏ ਆ। ਤੇ ਆਹ ਛੋਟੀਆਂ ਕਿਸ਼ਤੀਆਂ ਵੀ ਇੱਥੇ ਚੱਲਦੀਆਂ ਨੇ, ਜਿਹੜੀਆਂ ਕੱਲੀ ਉਹਦੇ ਨਾਲ ਚੱਲਦੀਆਂ ਨੇ, ਵੀ ਸਿਰਫ ਬੈਠਣ ਵਾਲਾ ਇਹਦੇ ਵਿੱਚ ਸਿਸਟਮ ਹੀ ਹੁੰਦਾ ਹੈਗਾ ਤੇ ਕੱਲੀ ਉਹਦੇ ਨਾਲ ਮਸ਼ੀਨ ਜੀ ਨਾਲ ਚੱਲਦੀ ਆ, ਪਿੱਛੇ ਮੋਟਰ ਲੱਗੀ ਹੁੰਦੀ ਹੈ ਇਹਨਾਂ ਦੇ। ਜਿਵੇਂ ਬਾਈ ਆਪਾਂ ਪਿੱਛੇ ਗੱਲ ਕਰਦੇ ਆਉਂਦੇ ਸੀਗੇ ਵੀ ਆਸੇ-ਪਾਸੇ ਘਰ ਬਣੇ ਹੋਏ ਆ, ਤੇ ਆਹ ਆਸੇ-ਪਾਸੇ ਘਰ ਬਣੇ ਹੋਏ ਆ। ਤੇ ਇਸ ਲੇਕ ਦੇ ਵਿੱਚ ਸਰਕਾਰੀ ਬੋਟਾਂ ਵੀ ਚੱਲਦੀਆਂ ਨੇ, ਜਿਹੜੀ ਆਹ ਵਾਲੀ ਬੋਟ ਖੜੀ ਹੋਈ ਆ ਤੁਹਾਡੇ ਸਾਹਮਣੇ। ਤੇ ਇਹ ਸਾਹਮਣੇ ਜਿਹੜੇ ਆਸੇ-ਪਾਸੇ ਘਰ ਹੈਗੇ ਆ, ਉਹਨਾਂ ਦੇ ਜਿਹੜੇ ਬੰਦੇ ਆਸੇ-ਪਾਸੇ ਕੰਮ ਕਰਦੇ ਆ ਤੇ ਇਸੇ ਬੋਟ ਰਾਹੀਂ ਜਾਂਦੇ ਆ। ਤੇ ਸਾਹਮਣੇ ਇੱਕ ਜੈਟੀ ਬਣੀ ਹੋਈ ਆ, ਆਹ ਵੀ ਬੋਟ ਸਰਕਾਰੀ ਆ, ਇਹ ਵੀ ਆਸੇ-ਪਾਸੇ ਜਿਹੜੇ ਆਉਣ ਜਾਣ ਵਾਸਤੇ ਬਣੀ ਹੋਈ ਆ। ਜੋ ਵੀ ਸ਼ਹਿਰਾਂ ਦੇ ਵਿੱਚ ਕੰਮਕਾਰ ਹੁੰਦਾ ਬੰਦਿਆਂ ਨੂੰ ਇੱਥੋਂ ਦੇ, ਤੇ ਉਹ ਸਾਰੇ ਜਿਹੜੇ ਇਹਨਾਂ ਬੋਟਾਂ ਰਾਹੀਂ ਜਾਂਦੇ ਆ। ਤੇ ਕਈਆਂ ਦੀਆਂ ਆਪਦੀਆਂ ਪ੍ਰਾਈਵੇਟ ਬੋਟਾਂ ਵੀ ਹੈਗੀਆਂ ਜਿੱਦਾਂ ਆਹ ਵਾਲੀਆਂ, ਪਰ ਮੈਕਸੀਮਮ ਬੰਦੇ ਜਿਹੜੇ ਹੈਗੇ ਆ ਉਹ ਸਾਰੇ ਉਹ ਸਰਕਾਰੀ ਬੋਟ ਤੇ ਹੀ ਜਾਂਦੇ ਆ। ਤੇ ਆਹ ਆਸੇ-ਪਾਸੇ ਘਰ ਬਣੇ ਹੋਏ ਆ ਜੀ।
ਲਿਬੜਿਆ ਉਹ ਵੈਲੀ ਵੇਲੇ ਕਰਤੇ ਨੀ।
ਜਿਹੜਾ ਟਾਈਮ ਬਾਈ ਕਹਿ ਕੇ ਲੈ ਕੇ ਗਿਆ ਸੀ ਆਪਾਂ ਨੂੰ, ਬਿਲਕੁਲ ਉਸੇ ਟਾਈਮ ਤੇ ਆਪਾਂ ਨੂੰ ਖੜਾ ਕੇ ਜਾਵਾਂ ਜੀ ਉੱਥੇ ਲਿਆਂਦਾ, ਬਿਲਕੁਲ ਉਸੇ ਥਾਂ ਤੇ ਲੈ ਆਇਆ ਬਾਈ ਜਿੱਥੋਂ ਆਪਾਂ ਨੂੰ ਲੈ ਕੇ ਗਿਆ ਸੀਗਾ। ਤੇ ਇੱਕ ਵਜੇ ਕਹਿ ਕੇ ਗਿਆ ਸੀਗਾ ਤੇ ਬਾਰਾਂ ਵੱਜ ਕੇ ਸਤਵੰਜਾ ਮਿੰਟ ਹੋ ਗਿਆ ਜੀ। ਉਤਰਦੇ ਆ ਜੀ ਫੇਰ। Thank you ਬਾਈ ਯਾਰ, thank you,
Happy journey.
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਲਓ ਜੀ ਮੁੰਡੇ, ਚੱਪਲਾਂ ਦੇ ਦਿਓ ਮੈਨੂੰ। ਤੇ ਤੂੰ ਕੱਢ ਲਈ ਨੀਂਦ?
ਹਾਂ ਹੋਰ।
ਗੱਦਾ ਪੋਲਾ ਵਧੀਆ ਲਾਇਆ ਸੀਗਾ। ਤੇ ਆ ਸਾਹਮਣੇ ਬਾਈ ਜਿਹੜੀਆਂ ਕੇਰਲਾ ਦੀਆਂ ਉਹ ਆ ਨੰਬਰ ਪਲੇਟਾਂ, ਜਿਵੇਂ ਪਿੱਛੇ ਆਪਾਂ ਦੇਖਿਆ ਸੀਗਾ ਤਾਮਿਲਨਾਡੂ ਦੀ ਟੀ ਐਨ ਤੋਂ ਸਟਾਰਟ ਹੁੰਦੀ ਸੀਗੀ ਤੇ ਇਹਨਾਂ ਦੀ ਹੁੰਦੀ ਆ ਕੇ ਐਲ ਤੋਂ, ਕੇ ਐਲ ਚਾਰ ਛੇ ਐਮ ਤਿਰਾਸੀ ਤੇਈ। ਕੇਰਲਾ ਕੀ ਨੰਬਰ ਪਲੇਟ ਹੈ ਇਹ, ਕੇਰਲਾ ਕੀ ਨੰਬਰ ਪਲੇਟ ਹੈ।
हाँ, केरला के नंबर।
ਇਧਰਲੇ ਪਾਸੇ ਆ ਸਾਰੀਆਂ ਕਸ਼ਤੀਆਂ ਖੜੀਆਂ ਹੋਈਆਂ ਨੇ ਜੀ। ਤੇ ਕੇਰਲਾ ਸਟੇਟ ਦੇ ਵਿੱਚ ਇਹ ਸ਼ਹਿਰ ਪੈ ਜਾਂਦਾ ਗਾ। ਤੇ ਜੇ ਗੱਲ ਕਰੀਏ ਭਾਈ ਇਹਨਾਂ ਦੇ ਕਮਾਈ ਦੇ ਸਾਧਨ ਦੀ, ਤੇ ਕਮਾਈ ਦਾ ਸਾਧਨ ਇਹਨਾਂ ਦਾ ਇਹੀ ਆ ਕਿ ਇਹ ਬਸ ਕਿਸ਼ਤੀਆਂ ਦੇ ਝੂਟੇ ਝਾਟੇ ਦਵਾ ਕੇ ਆਪਦਾ ਜਿਹੜਾ ਗੁਜ਼ਾਰਾ ਕਰਦੇ ਆ, ਆਪਦਾ ਘਰ ਚਲਾਉਂਦੇ ਆ। ਜਿਵੇਂ ਆਪਣੇ ਪੰਜਾਬ ਦੇ ਵਿੱਚ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਤਾਂ ਇੱਦਾਂ ਹੁੰਦਾ ਗਾ ਵੀ ਜ਼ਮੀਨੀ ਹਿੱਸਾ ਹੁੰਦਾ ਆਪਣੇ, ਵੀ ਜ਼ਮੀਨ ਵਧੀਆ ਹੁੰਦੀ ਆ ਤੇ ਚੱਲ ਆਪਣਾ ਤੋਰੀ ਫੁਲਕਾ ਚੱਲੀ ਜਾਂਦਾ ਗਾ। ਤੇ ਇਹਨਾਂ ਦਾ ਭਾਈ ਜਿਹੜਾ ਜ਼ਮੀਨੀ ਹਿੱਸਾ ਆਪਾਂ ਕਹਿ ਸਕਦੇ ਆ, ਤੇ ਆ ਇਹਨਾਂ ਦਾ ਕਸ਼ਤੀਆਂ ਵਾਲਾ ਹੀ ਆ, ਜਿਨ੍ਹਾਂ ਦੇ ਆਹ ਆਸੇ-ਪਾਸੇ ਪਾਣੀ ਆ ਬਿਲਕੁਲ, ਤੇ ਪਾਣੀ ਦੇ ਵਿੱਚੋਂ ਬਈ ਇਹ ਕਮਾਉਂਦੇ ਆ।
ਤੇ ਪਾਣੀ ਦੇ ਵਿੱਚ ਇਹਨਾਂ ਦਾ ਸਾਰਾ ਕੁਝ ਜੀਵਨ ਹੈਗਾ ਪਾਣੀ ਦਾ ਹੀ। ਐਦਾਂ ਦੀਆਂ ਕਿਸ਼ਤੀਆਂ ਵੀ ਹੈਗੀਆਂ ਜੀ, ਜਿਹੜੀ ਆਸੇ-ਪਾਸੇ ਤੋਂ ਢਕੀ ਜਾਂਦੀ ਆ ਪੂਰੀ। ਤੇ ਵਧੀਆ ਗੱਲਬਾਤ ਸੀ ਬਾਈ, ਆਪਣੇ ਅੱਠ ਸੌ ਰੁਪਏ ਦੇ ਵਿੱਚ ਤਿੰਨ ਬੰਦਿਆਂ ਨੇ ਘੁੰਮਿਆ ਆਪਾਂ ਟਕਾ ਕੇ ਦੋ ਘੰਟੇ। ਤੇ ਵਧੀਆ ਗੱਲਬਾਤ ਆਪਾਂ ਨੂੰ ਲੱਗੀ। ਤੁਸੀਂ ਵੀ ਜਦੋਂ ਵੀ ਆਓ ਬਾਈ ਕੇਰਲਾ ਦੇ ਵਿੱਚ ਤੇ ਅਲਮਬੋਜਾ ਸ਼ਹਿਰ ਦੇ ਵਿੱਚ ਤੁਸੀਂ ਜ਼ਰੂਰ ਆਇਓ ਤੇ ਤੁਸੀਂ ਜ਼ਰੂਰ ਆਹ ਵਾਲਾ ਜਿਹੜਾ ਸਫ਼ਰ ਕਰਕੇ ਦੇਖਿਓ, ਇੱਕ ਅਲੱਗ ਹੀ ਨਜ਼ਾਰਾ ਹੈਗਾ, ਅਲੱਗ ਜਿਹੀ ਦੁਨੀਆ ਗੀ। ਇੱਦਾਂ ਦੀਆਂ ਗੱਲਾਂ ਬਾਤਾਂ ਆਪਾਂ ਫਿਲਮਾਂ ਦੇ ਵਿੱਚ ਹੀ ਦੇਖੀਆਂ ਸੀਗੀਆਂ ਤੇ ਜਿਹੜੀਆਂ ਆਪਾਂ ਅੱਜ ਅੱਖੀਂ ਵੀ ਦੇਖ ਲਈਆਂ। ਬਹੁਤ ਆਨੰਦ ਆਇਆ ਜੀ ਇਹ ਸਫ਼ਰ ਕਰਕੇ ਆਪਾਂ ਨੂੰ। ਤੇ ਇਧਰਲੇ ਪਾਸੇ ਆਪਣੇ ਸਾਈਕਲ ਖੜੇ ਹੋਏ ਆ ਜੀ, ਉਹ ਬਾਈ ਦੇ ਘਰ, ਜਿਹੜੀ ਬਾਈ ਦੀ ਆ ਬੋਟ ਸੀਗੀ। ਮਾਈ YouTube channel
Ah, your Fail Banda.
Fail Banda. ਦੇਖ ਆਏ ਜੀ ਆਪਾਂ ਚਿਲਕਨਾ ਲੇਕ। ਤੇ ਚਿਲਕਨਾ ਲੇਕ ਜਿਹੜੀ ਇੰਡੀਆ ਦੀ ਸਭ ਤੋਂ ਵੱਡੀ ਲੇਕ ਆ, ਸਭ ਤੋਂ ਵੱਡੀ ਝੀਲ ਆ ਕਹਿੰਦੇ। ਤੇ ਪੂਰਾ ਵਧੀਆ ਗੇੜਾ ਗੂੜਾ ਦਵਾਉਂਦੇ ਆ ਬਾਈ ਤੇ ਵਧੀਆ ਨਜ਼ਾਰਾ ਆ ਜਾਂਦਾ ਗਾ। ਤੇ ਵਧੀਆ ਲੱਗਿਆ ਆਪਾਂ ਨੂੰ ਉੱਥੇ ਸਫ਼ਰ ਕਰਕੇ। ਤੇ ਹੁਣ ਚਲਾਤਾ ਸਫ਼ਰ ਆਪਾਂ ਕੋਚੀ ਵੱਲ ਨੂੰ। ਤੇ ਕੋਚੀ ਵੱਲ ਜਾਣ ਤੋਂ ਪਹਿਲਾਂ ਬਾਈ ਭੁੱਖ ਲੱਗੀ ਆਈ ਸੀਗੀ ਤੇ ਕੁਛ ਖਾਣ ਪੀਣ, ਤੇ ਖਾਣ ਪੀਣ ਜਿਹੜਾ ਆਪਣਾ ਅੱਜ ਹੈਗਾ ਅੱਧਾ ਕਿਲੋ ਦੁੱਧ ਦਾ ਪੈਕਟ ਤੇ ਨਾਲ ਇੱਕ ਇੱਕ ਸੇਬ, ਇਹ ਖਾ ਪੀ ਕੇ ਚੱਲਦੇ ਆਂ ਜੀ ਫਿਰ ਆਪਾਂ ਅੱਗੇ ਵੱਲ ਨੂੰ। ਜਿੱਦਾਂ ਦਾ ਵੀ ਸਫ਼ਰ ਹੋਇਆ ਤੁਹਾਡੇ ਨਾਲ ਆਪਾਂ ਸਾਂਝਾ ਕਰਦੇ ਰਵਾਂਗੇ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਕੋਚੀ ਆਪਣਾ ਰਹਿ ਗਿਆ ਜੀ ਸੰਤਾਲੀ ਕਿਲੋਮੀਟਰ। ਤੇ ਇਧਰਲੇ ਪਾਸੇ ਭਾਈ ਆਪਾਂ ਸਾਈਕਲ ਮੋੜ ਕੇ ਲਾ ਲਿਆ ਕਿਉਂਕਿ ਰਾਹ ਦੇ ਵਿੱਚ ਆਪਾਂ ਨੂੰ ਕਿਸੇ ਨੇ ਰੋਕਿਆ ਸੀਗਾ ਜੀ। ਨਮਸਕਾਰ ਸਰ।
नमस्कार।
हेलो सर, हेलो, क्या नाम है जी आपका?
हेलो, मेरा नाम पद्मदेव।
पतमदेव।
हाँ, हम कोट्टयम से है।
कहाँ से हैं जी आप? कोटैम।
हाँ,
तो ये आ, केरला में पड़ जाता है?
ये आलपुरा, हाँ, केरला केरला केरला।
केरला का वो सिटी है या कोई
ये नेबर डिस्ट्रिक्ट है। हाँ, ये, ये आलपुरा है ना।
नेबर डिस्ट्रिक्ट है? आलापुरा।
हाँ, ये पास वाला डिस्ट्रिक्ट है कोट्टयम।
अच्छा जी, ठीक है जी।
हम्म।
हेलो जी, क्या नाम है?
<laughs> പേര് പറ।
ध्यांत। ठीक है जी, बहुत प्यारा नाम है। अ, नमस्कार मैम, क्या नाम है जी आपका? अंजू। तो बहुत धन्यवाद जी, बहुत अच्छा लगा मिलके आपसे। ते okay, thank you thank you.
All the best.
मेरा नाम हरपाल सिंह है जी, हरपाल सिंह।
Harpal Singh.
मेरे चैनल का नाम Fail Banda है जी, Fail Banda.
मैं वो।
आप पीछे लगा हुआ बोर्ड है। ठीक है, thank you ma'am, okay sir.
ਤੇ ਆਪਾਂ ਨੂੰ ਭਾਈ ਆਹ ਸੰਤਰੇ ਜਿਹੇ ਦਿੱਤੇ ਆ ਜੀ, ਬਹੁਤ ਧੰਨਵਾਦ ਜੀ ਇਹਨਾਂ ਦਾ। ਚੱਲਦੇ ਆਪਾਂ ਅੱਗੇ ਵੱਲ ਨੂੰ, ਕਿਉਂਕਿ ਬਿੱਟੂ ਬਾਈ ਹੋ ਜੀ ਬਿੱਟੂ ਬਾਈ ਜੀ ਹੋਰੇ ਆਪਣੇ ਅੱਗੇ ਲੰਘ ਗਏ ਆ ਤੇ ਆਪਾਂ ਵੀ ਚੱਲਦੇ ਆ। ਤੇ ਕੇਰਲਾ ਨੰਬਰ ਹੀ ਗੱਡੀ ਸੀਗੀ ਜੀ, ਕੇ ਐਲ ਜ਼ੀਰੋ ਪੰਜ ਏ ਐਸ ਪੱਚੀ ਪਚਵੰਜਾ। ਜਾਣ ਦਿਓ ਜੀ, ਪਿੱਛੇ ਪਿੱਛੇ ਫੇਰ ਆਪਾਂ ਵੀ ਲਾ ਲਾਂਗੇ। ਬਾਏ ਜੀ, ਬਾਏ ਬਾਏ ਬਾਏ। ਬਹੁਤ ਚੰਗੇ ਲੋਕ ਆ ਜੀ ਕੇਰਲਾ ਦੇ। ਤੇ ਇੱਕ ਗੱਲ ਤੁਹਾਨੂੰ ਆਪਾਂ ਹੋਰ ਦੱਸ ਦਈਏ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਜਿਹੜੇ ਲੋਕ ਹੈਗੇ ਉਹ ਕੇਰਲਾ ਦੇ ਆ, ਤੇ ਸਭ ਤੋਂ ਜ਼ਿਆਦਾ ਜਿਹੜਾ ਬਿਜ਼ਨਸ ਦਾ ਬਿਜ਼ਨਸ ਦਾ ਐਕਸਪੀਰੀਅੰਸ ਹੈਗਾ ਉਹ ਵੀ ਸਭ ਤੋਂ ਜ਼ਿਆਦਾ ਕੇਰਲਾ ਵਾਲਿਆਂ ਨੂੰ ਹੀ ਆ। ਤੇ ਵੱਧਦੇ ਹੁਣ ਆਪਾਂ ਅੱਗੇ ਵੱਲ ਨੂੰ। ਅੱਜ ਆਪਾਂ ਸ਼ਾਰਟ ਰੋਡ ਤੋਂ ਵੱਖ ਹੋ ਗਏ ਆ ਜੀ, ਤੇ ਪਤਾ ਨਹੀਂ ਕਿਹੜਾ ਇਹ ਰੋਡ ਆ, ਇਹ ਲੋਕੇਸ਼ਨ ਚੱਕ ਨਹੀਂ ਰਿਹਾ ਰੋਡ ਦੀ। ਤੇ ਬੜਾ ਸੋਹਣਾ ਰੋਡ ਆ ਬਾਈ, ਚੇਠੀ ਬ੍ਰਿਜ। ਆਸੇ ਪਾਸੇ ਦਾ ਮਾਹੌਲ ਬਹੁਤ ਹੀ ਸੋਹਣਾ ਬਾਈ, ਤੇ ਉਹ ਪਰਲੇ ਪਾਸੇ ਸਮੁੰਦਰ, ਠੰਡੀ ਠੰਡੀ ਹਵਾ ਚੱਲਦੀ ਆ ਤੇ ਧੁੱਪ ਹੈ ਨਹੀਂ ਅੱਜ। ਵਧੀਆ ਜਿਹੜਾ ਆਪਣਾ ਸਫ਼ਰ ਨਿਕਲਦਾ ਹੈਗਾ ਤੇ ਵਧੀਆ ਜਿਹੜਾ ਆਪਣਾ ਸਫ਼ਰ ਲੰਘਾਉਣ ਵਾਲੇ ਆਪਾਂ ਨੂੰ ਲੋਕ ਮਿਲਦੇ ਆ। ਜਿਵੇਂ ਤੁਸੀਂ ਪਿੱਛੇ ਦੇਖਿਆ ਹੀ ਆ, ਬਹੁਤ ਵਧੀਆ ਫੈਮਿਲੀ ਸੀਗੀ ਤੇ ਬਹੁਤ ਵਧੀਆ ਆਪਾਂ ਨੂੰ ਹੌਸਲਾ ਦੇ ਕੇ ਗਏ ਆ, ਬਹੁਤ ਵਧੀਆ ਐਪਰੀਸ਼ੀਏਟ ਕਰਕੇ ਗਏ ਆ ਵੀ ਕਹਿੰਦੇ ਬਈ ਬਹੁਤ ਵਧੀਆ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਤੇ ਲੱਗੇ ਰਹੋ ਆਪਣੀ ਲਗਨ ਦੇ ਨਾਲ। ਤੇ ਹਾਂਜੀ, ਬਿਲਕੁਲ ਲੱਗੇ ਰਵਾਂਗੇ ਜੀ। ਆਸੇ ਪਾਸੇ ਆਹ ਕੋਕੋਨਟਾਂ ਦੇ ਦਰਖਤ ਜੀ, ਕਿੰਗ ਕੋਕੋਨਟ। ਇਧਰਲੀ ਸਾਈਡ ਤੇ ਜੀ ਉਹ ਸਾਹਮਣੇ ਸਮੁੰਦਰ, ਲਕਸ਼ਦੀਪ ਸਮੁੰਦਰ। ਤੇ ਅੱਗੇ ਆਏ ਆ ਜੀ, ਤੇ ਇੱਥੋਂ ਕੋਚੀ ਰਹਿ ਗਿਆ ਬੱਤੀ ਕਿਲੋਮੀਟਰ। ਤੇ ਬਿੱਟੂ ਬਾਈ ਹੋਰੇ ਅੱਗੇ ਸੀਗੇ ਤੇ ਬਿੱਟੂ ਬਾਈ ਹੋਰੇ ਨੇ ਅੱਗੇ ਜਿਹੜੀ ਥਾਂ ਤੇ ਅੱਗੇ ਬ੍ਰੇਕ ਮਾਰਿਆ ਗਾ, ਇਧਰਲੇ ਪਾਸੇ ਚਾਹ ਵਾਲਾ ਢਾਬਾ ਗਾ ਜੀ। ਤੇ ਚਾਹ ਬੋਲੀ ਹੋਈ ਆ ਤਿੰਨ ਕੱਪ। ਤੇ ਇਧਰਲੇ ਪਾਸੇ ਬਹਿ ਗਿਆ ਸਾਈਕਲ ਸੂਕਲ ਜਿਹਾ ਲਾ ਕੇ, ਤੇ ਚਾਹ ਪੀਂਦੇ ਆ ਤੇ ਫਿਰ ਚੱਲਦੇ ਆ ਜੀ ਅੱਗੇ ਨੂੰ। ਇਸ ਰਾਹ ਦਾ ਬਿਲਕੁਲ ਘੈਂਟ ਨਜ਼ਾਰਾ ਹੈਗਾ ਜੀ, ਬਿਲਕੁਲ ਵਧੀਆ ਸਫ਼ਰ ਆ। ਆਸੇ-ਪਾਸੇ ਜਿਹੜੇ ਦਰਖਤ ਆ ਕੋਕੋਨਟ ਦੇ, ਨਾਰੀਅਲ ਦੇ ਦਰਖਤ ਆਸੇ-ਪਾਸੇ, ਤੇ ਵਿੱਚੇ ਵਿੱਚ ਘਰ ਇੱਕ ਰੋਡ ਜਾਂਦਾ ਹੈਗਾ ਤੇ ਬੜਾ ਸੋਹਣਾ ਰੋਡ ਆ, ਸਾਫ਼ ਸੁਥਰਾ ਰੋਡ ਆ। ਤੇ ਤੁਸੀਂ ਰੋਡ ਦੇਖ ਹੀ ਸਕਦੇ ਹੋ, ਪਿੱਛੋਂ ਤੁਹਾਨੂੰ ਆਪਾਂ ਰੋਡ ਦਿਖਾਉਣੇ ਹੀ ਆਉਣੇ ਆ। ਇੱਧਰ ਵੀ ਆਸੇ-ਪਾਸੇ ਘਰ ਬੜੇ ਸੋਹਣੇ ਪਾਏ ਹੋਏ ਆ ਬਈ। ਆ ਉਹ ਸਾਹਮਣੇ ਆਵਾਜ਼ ਵੱਜ ਗਈ ਜੀ ਉਧਰ, ਦੋ ਮਿੰਟਾਂ ਬਾਅਦ ਕਹਿੰਦੇ ਚਾਹ ਲੈ ਜਾਓ ਭਾਈ ਫੜ ਕੇ ਆਪਦੀ। ਇਧਰਲੇ ਪਾਸੇ ਜੀ ਚਾਰ ਵੱਜ ਗਿਆ ਤੇ ਜਵਾਕਾਂ ਨੂੰ ਛੁੱਟੀ ਹੋ ਗਈ। ਹੈਲੋ ਹੈਲੋ ਹੈਲੋ, ਹਾਂਜੀ
Aji.
ਇਧਰ ਆਓ, ਇਧਰ ਆਓ। Come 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 come, आओ तो सही, आओ आओ। नाम क्या है इधर? Hello hello, what's your name?
Hello. Afia.
Afia.
Blessing. Abita. Godby. Diona.
Diona.
Alvia.
हाँ, छुट्टी होगी स्कूल से?
Yeah.
Hindi आता है? हिंदी?
Okay. Yeah, yeah.
या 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 घर जा रहे हैं अभी, घर जा रहे हैं, घर जा रहे हैं।
What?
English
Yeah. Yeah.
coming to home,
Malayalam. English.
coming to home, okay.
Yeah. Yeah, yeah, yeah.
Nanni bye bye. ਜਿਵੇਂ ਭਾਈ ਤੁਹਾਨੂੰ ਆਪਾਂ ਪਿੱਛੇ ਦੱਸ ਕੇ ਹਟੇ ਆਂ ਵੀ ਜਿਹੜਾ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ, bye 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 bye, ਜਿਹੜਾ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਸਟੇਟ ਹੈਗਾ ਕੇਰਲਾ। ਕੇਰਲਾ ਦੇ ਛੋਟੇ ਛੋਟੇ ਬੱਚੇ ਵੀ ਅੰਗਰੇਜ਼ੀ ਬੋਲਦੇ ਆ। ਤੇ ਹੁਣ ਤੁਸੀਂ ਪਿੱਛੇ ਦੇਖ ਹੀ ਲਿਆ ਜੀ, ਸਾਹਮਣੇ ਲਾਤੇ ਜੀ ਆਪਣੇ ਉਹ ਸਾਈਕਲ। ਤੇ ਟਾਈਮ ਜਿਹੜਾ ਪੰਜ ਵੱਜ ਗਏ ਆ ਤੇ ਪਿੰਡ ਆ ਗਿਆ ਜੀ ਚਲਾਨਮ। ਇਸ ਪਿੰਡ ਦਾ ਨਾਮ ਹੈਗਾ ਚਲਾਨਮ। ਤੇ ਇਧਰਲੇ ਪਾਸੇ ਭਾਈ ਇਹਦੇ ਸਮੁੰਦਰ ਆ। ਤੇ ਜਿਹੜੀ ਆਪਾਂ ਸੜਕ ਆਈ ਜਾਂਦੇ ਆ ਉਹ ਬਿਲਕੁਲ ਸਮੁੰਦਰ ਦੇ ਨਾਲ ਨਾਲ ਹੀ ਆ। ਜਿਹੜੀ ਆਪਾਂ ਉਹ ਸੜਕ ਆਈ ਜਾਂਦੇ ਆ ਉਹ ਸੜਕ ਆ ਤੇ ਇਧਰਲੇ ਪਾਸੇ ਭਾਈ ਇਹ ਸਮੁੰਦਰ ਆ। ਇਧਰਲੇ ਪਾਸੇ ਆ ਬੰਨ ਜੇ ਲਾਏ ਹੋਏ ਆ। ਤੇ ਬੰਨ ਇਹ ਕਾਹਦੇ ਵਾਸਤੇ ਲਾਏ ਹੋਏ ਆ? ਕਹਿੰਦੇ ਜਦੋਂ ਬਈ ਇੱਥੇ ਜ਼ਿਆਦਾ ਮੀਂਹ ਕਣੀ ਆਉਂਦਾ ਗਾ ਤੇ ਜ਼ਿਆਦਾ ਮੀਂਹ ਕਣੀ ਕਰਕੇ ਪਾਣੀ ਜਿਹੜਾ ਕਹਿੰਦਾ ਇੱਧਰ ਚੜ੍ਹ ਜਾਂਦਾ ਗਾ ਇਸ ਪਿੰਡ ਵੱਲ, ਕਿਉਂਕਿ ਬਈ ਨਾਲ ਤਾਂ ਹੈਗਾ, ਕਿਉਂਕਿ ਸਮੁੰਦਰ ਦਾ ਪਾਣੀ ਉੱਪਰ ਉੱਪਰ ਹੀ ਆ ਤੇ ਮੀਂਹ ਪੈਣ ਕਰਕੇ ਪਾਣੀ ਚੜ੍ਹ ਜਾਂਦਾ ਹੋਊ ਇੱਧਰ। ਤੇ ਇਸੇ ਕਰਕੇ ਭਾਈ ਇੱਥੇ ਇਹ ਆ ਤਿੰਨ ਕੋਨੀਆਂ ਜਿਹੇ ਜਿਹੜੇ ਪੱਥਰ ਲਾਏ ਹੋਏ ਆ, ਇਹ ਆਪਾਂ ਅੰਡਾਮਾਨ ਦੇ ਵਿੱਚ ਵੀ ਦੇਖੇ ਸੀਗੇ। ਇਹ ਲੱਗੇ ਹੁੰਦੇ ਆ ਉੱਥੇ ਜਿੱਥੇ ਕਿਸੇ ਪਾਣੀ ਨੂੰ ਬੰਨ ਮਾਰਨਾ ਹੋਵੇ। ਜਿਵੇਂ ਹੁਣ ਅੰਡਾਮਾਨ ਜਿਹਨੂੰ ਆਪਾਂ ਜੈਟੀ ਕਹਿ ਦਿੰਦੇ ਆ, ਜਿੱਥੇ ਆਪਾਂ ਜਹਾਜ਼ ਉਤਰਦੇ ਹੁੰਦੇ ਆ, ਉੱਥੇ ਵੀ ਇੱਕ ਬ੍ਰੇਕ ਵਾਟਰ ਹੁੰਦਾ ਗਾ ਜਿਹਦੇ ਵਿੱਚ ਜਹਾਜ਼ ਆ ਕੇ ਖੜ੍ਹਦਾ ਗਾ, ਉੱਥੇ ਪਾਣੀ ਦੇ ਵਿੱਚ ਕੋਈ ਹਿੱਲ ਜੁੱਲ ਨਹੀਂ ਹੁੰਦੀ। ਤੇ ਉਹ ਇਹਨੂੰ ਮਾਰ ਕੇ ਆਸੇ-ਪਾਸੇ ਉਹ ਬ੍ਰੇਕ ਵਾਟਰ ਬਣਾਇਆ ਹੁੰਦਾ ਗਾ ਜਿੱਥੇ ਆ ਕੇ ਜਹਾਜ਼ ਰੁਕਦਾ ਗਾ ਤੇ ਪਾਣੀ ਨੂੰ ਰੋਕ ਦਿੰਦਾ ਇਹ। ਤੇ ਇੱਥੇ ਵੀ ਭਾਈ ਉਹੀ ਗੱਲਬਾਤ ਕੀਤੀ ਹੋਈ ਆ। ਤੇ ਸਾਹਮਣੇ ਸਮੁੰਦਰ ਆ ਪੂਰਾ ਵੱਡਾ ਤੇ ਇੱਧਰ ਪਾਣੀ ਦਾ ਬੰਨ ਮਾਰਿਆ ਹੋਇਆ ਕਿਉਂਕਿ ਪਾਣੀ ਉੱਪਰ ਚੜ੍ਹੇ ਨਾ, ਕਿਉਂਕਿ ਜਦੋਂ ਪਾਣੀ ਦੀ ਮਾਰ ਆਉਂਦੀ ਆ ਤਾਂ ਫਿਰ ਮਾੜਾ ਮੋਟਾ ਤਾਂ ਕੁਝ ਦਿਖਦਾ ਨਹੀਂ ਹੁੰਦਾ ਪਾਣੀ। ਤੇ ਆ ਇਹਦੇ ਬਸ ਬਚਾਅ ਜਿਹਾ ਹੋ ਜਾਂਦਾ ਗਾ। ਇੱਧਰ ਬਸ ਪਿੰਡ 'ਚ ਪਾਣੀ ਨਹੀਂ ਜਾਂਦਾ ਜਿਹੜੀ ਗੱਲ ਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਕੋਚੀ ਆਪਣੇ ਤੋਂ ਥੋੜਾ ਹੀ ਰਹਿ ਗਿਆ। ਤੇ ਵਧੀਆ ਰਾਹ ਗਾ, ਸਾਫ ਸੁਥਰਾ ਤੇ ਵਧੀਆ ਆਸੇ-ਪਾਸੇ ਦੀ ਚਹਿਲ ਪਹਿਲ ਆ। ਤੇ ਵਧੀਆ ਭਾਈ ਆਸੇ-ਪਾਸੇ ਦੇ ਜਵਾਕ ਮਿਲ ਜਾਂਦੇ ਆ। ਜਵਾਕ ਵੀ ਭਾਈ ਇਹਨਾਂ ਦੇ ਹੱਸਦੇ ਖੇਡਦੇ ਜਵਾਕ ਆ, ਤੇ ਆਪਾਂ ਨੂੰ ਰਾਹ ਦੇ ਵਿੱਚ ਰੋਕ ਹੀ ਲੈਂਦੇ ਆ। ਇੱਧਰ ਕੋਈ ਇੱਦਾਂ ਦੀ ਗੱਲ ਨਹੀਂ ਆ ਵੀ ਕੁੜੀ ਜਾਂ ਮੁੰਡਾ ਮੁੰਡਾ ਕੁੜੀ ਨੂੰ ਬੁਲਾ ਨਹੀਂ ਸਕਦੇ। ਆਪਣੇ ਨਾਲ ਤਾਂ ਹਰੇਕ ਕੋਈ ਰੋਕ ਲੈਂਦਾ ਆਪਾਂ ਨੂੰ, ਜਿਵੇਂ ਮੁੰਡਾ ਵੀ ਰੋਕ ਲੈਂਦਾ, ਕੁੜੀ ਵੀ ਰੋਕ ਲੈਂਦੀ ਆ ਰਾਹ ਦੇ ਵਿੱਚ ਜੀ। ਵਧੀਆ ਜਿਹੜੇ ਹੱਸਣ ਖੇਡਣ ਵਾਲੇ ਬੰਦੇ ਆ ਇੱਧਰ। ਕੋਚੀ ਸ਼ਹਿਰ ਸ਼ੁਰੂ ਹੋ ਗਿਆ ਜੀ, ਤੇ ਜਿਹੜੀ ਇਹਦੀ ਸਹੀ ਲੋਕੇਸ਼ਨ ਹੈਗੀ ਆ ਉਹ ਅਜੇ ਚਾਰ ਪੰਜ ਕਿਲੋਮੀਟਰ ਅੱਗੇ ਦਿਖਾਈ ਜਾਂਦੀ ਆ। ਤੇ ਵੈਸੇ ਏਰੀਆ ਜਿਹੜਾ ਕੋਚੀ ਵਾਲਾ ਗਾ ਸ਼ੁਰੂ ਹੋ ਗਿਆ ਗਾ। ਹਲਕੀ ਹਲਕੀ ਜਿਹੜੀ ਬੂੰਦਾਬਾਂਦੀ ਜੀ ਵੀ ਹੋਈ ਜਾਂਦੀ ਆ। ਵੈਸੇ ਮੌਸਮ ਠੰਡਾ ਹੀ ਸੀਗਾ ਪਿੱਛੇ ਵੀ ਅੱਜ, ਤੇ ਲੱਗ ਹੀ ਰਿਹਾ ਸੀ ਵੀ ਭਾਈ ਮੀਂਹ ਆਊਗਾ, ਤੇ ਉਹੀ ਗੱਲ ਹੋ ਗਈ, ਮੀਂਹ ਆ ਹੀ ਗਿਆ। ਪਈ ਜਾਂਦੀ ਆ ਹਲਕੀ ਬੂੰਦਾਬਾਂਦੀ ਜੀ। ਤੇ ਹੁਣ ਆਪਣਾ ਕੰਮ ਜਿਹੜਾ ਹੈਗਾ ਜੀ ਉਹ ਥਾਂ ਲੱਭਣ ਦਾ ਹੈਗਾ। ਆ ਥਾਂ ਲੱਭ ਲਈਏ, ਕਿਉਂਕਿ ਅੱਜ ਮੀਂਹ ਵੀ ਪਊਗਾ ਮੈਨੂੰ ਲੱਗਦਾ, ਪਈ ਵੀ ਜਾਂਦਾ ਹੈਗਾ। ਤੇ ਥਾਂ ਆਪਾਂ ਨੂੰ ਕੋਈ ਵਧੀਆ ਜਿਹੀ ਲੱਭਣੀ ਪੈਣੀ ਜਿਹੜੇ ਉੱਪਰ ਛੱਤ ਹੋਵੇ। ਅੱਜ ਪਹੁੰਚ ਗਏ ਜੀ ਆਪਾਂ ਕੋਚੀ ਦੀ ਮੇਨ ਲੋਕੇਸ਼ਨ ਤੇ, ਜਿੱਥੇ ਕੋਚੀ ਦੀ ਮੇਨ ਲੋਕੇਸ਼ਨ ਦੱਸੀ ਜਾਂਦੀ ਸੀਗੀ। ਤੇ ਹਨੇਰਾ ਹੀ ਕਰਾਤਾ ਕੋਚੀ ਦੀ ਟ੍ਰੈਫਿਕ ਨੇ। ਇਧਰਲੇ ਪਾਸੇ ਚਰਚ ਜੀ, ਸੰਗਤ ਚੱਲੀ ਜਾਂਦੀ ਹੈ ਚਰਚ ਦੇ ਵਿੱਚ। ਬੜੀ ਦੂਰੋਂ ਹੋ ਕੇ ਦਿਖਾ ਦਿੰਦੇ ਜੀ। ਬਹੁਤ ਸੋਹਣੀ ਚਰਚ ਬਣਾਈ ਹੋਈ ਆ ਤੇ ਬਹੁਤ ਸੋਹਣੀ ਉਹਦੇ ਉੱਪਰ ਲਾਈਟਿੰਗ ਕੀਤੀ ਹੋਈ ਆ। ਤੇ ਇੱਥੇ ਕੋਚੀ ਦੇ ਵਿੱਚ ਆਪਣਾ ਗੁਰਦੁਆਰਾ ਸਾਹਿਬ ਵੀ ਹੈਗਾ ਜੀ, ਤੇ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ। ਇਸ ਲੋਕੇਸ਼ਨ ਦੇ ਉੱਪਰੋਂ ਗੁਰਦੁਆਰਾ ਸਾਹਿਬ ਪੰਜ ਕਿਲੋਮੀਟਰ ਹੈ ਜੀ, ਪੰਜ ਕਿਲੋਮੀਟਰ ਆਪਾਂ ਨੂੰ ਹੋਰ ਜਾਣਾ ਪੈਣਾ ਹੈਗਾ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਦੇ ਹਾਂ।
ਪਹੁੰਚ ਗਏ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈਗਾ ਜੀ ਗੁਰਦੁਆਰਾ ਸਿੰਘ ਸਭਾ ਕੋਚੀ, ਤੇ ਜਿਹਦਾ ਹੁਣ ਦਾ ਨਾਮ ਕੋਚੀ ਦਾ ਕੋਚੀਨ ਆ ਜੀ। ਤੇ ਰਹਿਣ ਲਈ ਆਪਾਂ ਨੂੰ ਜਗ੍ਹਾ ਮਿਲ ਗਈ ਆ ਜੀ ਗੁਰਦੁਆਰਾ ਸਾਹਿਬ ਦੇ ਵਿੱਚ, ਬਾਬਾ ਜੀ ਨੇ ਆਪਾਂ ਨੂੰ ਰੂਮ ਦੇ ਦਿੱਤਾ ਗਾ। ਤੇ ਉਧਰੋਂ ਬਿੱਟੂ ਬਾਈ ਜੀ ਸਰਫ ਫੜ ਲਏ ਸੀਗੇ, ਚੱਲ ਜਿਹੜੇ ਮਾੜੇ ਵੱਟੇ ਕੱਪੜੇ ਲੱਤੇ ਹੋਏ ਆ ਚੱਲ ਆਪਾਂ ਧੋ ਲਾਂਗੇ। ਤੇ ਸਾਈਕਲ ਆਪਾਂ ਇਧਰਲੇ ਪਾਸੇ ਲਾਤੇ ਜੀ ਜੋੜਾ ਘਰ ਦੇ ਵਿੱਚ।
ਆ ਇੱਧਰ ਆਪਣੇ ਸਾਈਕਲ ਲਾਤੇ ਆ ਜੀ। ਤੇ ਕਿੱਟਾਂ ਕੁੱਟਾਂ ਜਿਹੜੀਆਂ ਸੀਗੀਆਂ ਆਪਾਂ ਖੋਲ੍ਹ ਲਈਆਂ ਵੀ ਜਿਹੜੇ ਕੱਪੜੇ ਲੱਤੇ ਧੋਣ ਵਾਲੇ ਆਪਣਾ ਉਹ ਧੋ ਲਾਂਗੇ। ਤੇ ਅੱਜ ਤਾਂ ਆਪਾਂ ਲੇਟ ਹੋ ਗਏ ਤੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਆਪਾਂ ਤੁਹਾਨੂੰ ਸਵੇਰੇ ਕਰਾਵਾਂਗੇ। ਇਹ ਵਾਲਾ ਬਾਬਾ ਜੀ ਨੇ ਆਪਾਂ ਨੂੰ ਕਮਰਾ ਦਿੱਤਾ ਹੋਇਆ ਹੈਗਾ ਜੀ। ਇਹ ਪਹਿਲਾਂ ਲਾਇਬ੍ਰੇਰੀ ਸੀਗੀ ਤੇ ਇਹ ਕਮਰਾ ਖਾਲੀ ਪਿਆ ਸੀ ਤੇ ਕਹਿੰਦੇ ਭਾਈ ਤੁਸੀਂ ਇੱਥੇ ਆ ਕੇ ਪੈ ਜਾਓ, ਕੋਈ ਚੱਕਰ ਨਹੀਂ ਹੈ। ਤੇ ਆਹ ਆਪਣਾ ਰਹਿਣ ਸਹਿਣ ਅੱਜ ਅੱਜ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਰਹਿਣ ਲਈ ਆਪਾਂ ਨੂੰ ਅੱਜ ਜਗ੍ਹਾ ਮਿਲ ਗਈ ਹੈ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਅੱਜ ਦੀ ਰਾਤ ਆਪਣੀ ਕੋਚੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਘੂਗੀ ਜੀ। ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਧੰਨਵਾਦ ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੀ ਹੈ ਜੀ। ਤੇ ਅੱਜ ਇੱਕ ਬੱਚੀ ਦਾ ਜਨਮ ਦਿਨ ਆ ਜੀ, ਨਾਮ ਹੈਗਾ ਜੈਸਲੀਨ ਕੌਰ ਤੇ ਫੋਟੋ ਸਕਰੀਨ ਤੇ ਲੱਗੀ ਹੋਈ ਆ। ਬਹੁਤ ਪਿਆਰੀ ਬੱਚੀ ਆ ਤੇ ਬੱਚੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਮਿਲਦੇ ਹਾਂ ਕੱਲ੍ਹ ਨੂੰ ਇੱਦਾਂ ਹੀ ਨਵੀਂ ਵੀਡੀਓ, ਨਵੇਂ ਸਫ਼ਰ ਤੇ ਨਵੀਂ ਸਵੇਰ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।